ਪਾਤਰ ਪ੍ਰਮਾਣਿਤ ਵੀ ਸੀ ਤੇ ਪਾਤਰ ਨੇ ਆਪਣੇ ਦੌਰ ਦੇ ਵਿੱਚ ਉਹ ਕਾਫੀ ਕੁਝ ਲਿਖਿਆ, ਉਹ ਕਾਫੀ ਕੁਝ ਕੀਤਾ ਜਿਹਦੀ ਆਲੋਚਨਾ ਵੀ ਹੁੰਦੀ ਰਹੀ ਔਰ ਇਹ ਦੋ ਧਾਰਾਵਾਂ 'ਚ ਵੀ ਵਹਿੰਦੇ ਰਹੇ। ਇਹ ਆਪਣੇ ਸਮੇਂ ਦੇ ਵਿੱਚ ਕਈ ਕਵੀਆਂ ਨਾਲ ਕੰਪੈਰੀਜ਼ਨ 'ਚ ਵੀ ਲਿਆਂਦੇ ਜਾਂਦੇ ਰਹੇ। 79 ਸਾਲਾਂ ਦੇ ਵਿੱਚ ਅੱਜ ਉਹ ਪੰਜਾਬ ਆਰਟਸ ਕੌਂਸਲ ਦੇ ਕਾਇਮ ਮਕਾਮ ਚੇਅਰਮੈਨ ਸੀਗੇ। ਮੇਰੇ ਖਿਆਲ 17 ਮਈ ਨੂੰ ਉਹਨਾਂ ਦੀ ਵਿਦਾਇਗੀ ਪਾਰਟੀ ਦਾ ਇੰਤਜ਼ਾਮ ਵੀ ਕੀਤਾ ਗਿਆ ਸੀ ਔਰ ਮੇਰੇ ਕੋਲ ਇਹ ਵੀ ਖਬਰ ਸੀ ਕਿ ਪਿਛਲੇ ਦਿਨਾਂ ਦੇ ਵਿੱਚ ਉਹ ਮੁੱਖ ਮੰਤਰੀ ਭਗਵੰਤ ਮਾਨ ਨੂੰ ਮਿਲੇ ਸੀ। ਭਗਵੰਤ ਮਾਨ ਨੂੰ ਮਿਲਣ ਸਮੇਂ ਉਹਨਾਂ ਦੇ ਨਾਲ, ਜੇ ਮੈਂ ਗਲਤ ਨਹੀਂ ਤਾਂ, ਅਮਰਜੀਤ ਸਿੰਘ ਗਰੇਵਾਲ ਵੀ ਸੀਗੇ। ਮੁੱਖ ਮੰਤਰੀ ਨੇ ਉਹਨਾਂ ਨੂੰ ਇੱਕ ਹੋਰ ਟਰਮ ਲਈ ਪੰਜਾਬ ਆਰਟਸ ਕੌਂਸਲ ਦੀ ਚੇਅਰਮੈਨੀ ਦੀ ਜ਼ਿੰਮੇਵਾਰੀ ਸੰਭਾਲਣ ਲਈ ਕਿਹਾ ਸੀ, ਪਰ ਉਹ ਸਿੱਧੀ ਨਾ ਕਰ ਆਏ, ਸਿੱਧੀ ਨਾ ਕਰ ਆਏ ਕਿ ਨਹੀਂ, ਹੁਣ ਕਿਸੇ ਹੋਰ ਨੂੰ ਮੌਕਾ ਦਿਓ। ਉਸੇ ਮੀਟਿੰਗ ਦੇ ਵਿੱਚ ਭਗਵੰਤ ਮਾਨ ਨੇ ਉਹਨਾਂ ਨੂੰ ਇਹ ਵੀ ਕਿਹਾ ਸੀਗਾ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਮਾੜਾ ਹਾਲ ਆ, ਕੋਈ ਐਸਾ ਵੀਸੀ ਲੱਭੋ, ਪੰਜਾਬੀ ਵਾਲਾ ਹੋਣਾ ਚਾਹੀਦਾ ਔਰ ਅੱਛਾ ਪ੍ਰਬੰਧਕ ਹੋਵੇ ਤੇ ਸਮਝਦਾਰ ਬੰਦਾ ਹੋਵੇ, ਕੋਈ ਆਪਾਂ ਬਹੁਤ ਬਿਹਤਰ ਵੀਸੀ ਲਾਈਏ। ਸੋ ਉੱਥੇ ਉਹ ਹਾਮੀ ਭਰ ਕੇ ਆਏ ਸੀਗੇ। ਸਭ ਤੋਂ ਮਨਹੂਸ ਖਬਰ ਸਵੇਰ ਚੜ੍ਹਦਿਆਂ ਜਿਹੜੀ ਇਹ ਮੱਥੇ ਵੱਜੀ ਹੈ, ਮੈਂ ਪਾਤਰ ਸਾਹਿਬ ਨਾਲ ਤੁਹਾਡੇ ਉਹਨਾਂ ਬਿਤਾਏ ਸਮਿਆਂ ਨੂੰ ਯਾਦ ਕਰਨਾ ਚਾਹੂੰਗਾ। ਬੜੀ ਵਾਰੀ ਉਹਨਾਂ ਨਾਲ ਗੱਲ ਹੁੰਦੀ ਸੀ, ਹੁਣ ਉਹਨਾਂ ਨਾਲ ਸਾਰਿਆਂ ਦੇ ਹੀ ਆਪਣੇ ਅਨੁਭਵ ਨੇ, ਸਾਰਿਆਂ ਨਾਲ ਉਹਨਾਂ ਦੀ ਦੋਸਤੀ ਵਰਗੀ ਸਾਂਝ ਸੀ, ਕਿਸੇ ਦਾ ਉਹਨਾਂ ਨੇ ਦਿਲ ਦੁਖਾਇਆ ਹੀ ਨਹੀਂ। ਬਹੁਤ ਬਹੁਤ ਬਿਹਤਰੀਨ ਨੇਚਰ ਸੀ ਔਰ ਵਿਰੋਧ ਦਰਜ ਨਹੀਂ ਸੀ ਕਰਾਉਂਦੇ ਆਮ ਤੌਰ ਤੇ। ਤੁਹਾਡੇ ਨਾਲ ਵੀ ਉਹਨਾਂ ਨੇ ਬਹੁਤ ਬਹੁਤ ਵਾਰੀ ਮਿਲੇ ਤੇ ਗੱਲਾਂ ਬਾਤਾਂ ਕੀਤੀਆਂ। ਸੋ ਇਸ ਦਿਨ 'ਚ ਮੈਨੂੰ ਲੱਗਦਾ ਕਿ ਅਸੀਂ ਕਿਸੇ ਖਬਰ ਨਾਲੋਂ ਜ਼ਿਆਦਾ ਖਬਰ ਹੋ ਗਏ ਉਹ ਵਿਅਕਤੀ ਜਿਹੜਾ ਜਿਉਂਦੇ ਜੀ ਵੀ ਖਬਰਾਂ ਦੇ ਵਿੱਚ ਸੀ, ਅਸੀਂ ਉਹਦਾ ਜ਼ਿਕਰ ਕਰੀਏ।
ਬਿਲਕੁਲ, ਪਾਤਰ ਸਾਹਿਬ ਨੇ ਜੇ ਕਿਹਾ ਜਾਏ ਕਿ ਕੁਆਲਿਟੀ ਲਾਈਫ ਜਿਉਈ ਹੈ ਕਾਫੀ ਲੰਮਾ ਸਮਾਂ, ਮਤਲਬ ਉਹ ਐਕਟਿਵ ਲਾਈਫ ਹੀ ਕਹੀ ਜਾਂਦੀ ਹੈ। ਔਰ ਉਹ ਨਾ ਕੇਵਲ ਜਿੱਥੇ ਜਿੱਥੇ ਰਹੇ, ਜਿਹੜੇ ਜਿਹੜੇ ਅਹੁਦਿਆਂ ਤੇ ਜਿਹੜੇ ਸਨਮਾਨ ਮਿਲੇ, ਇਹਦੇ ਤੋਂ ਇਲਾਵਾ ਸੈਮੀਨਾਰਾਂ ਵਗੈਰਾ 'ਚ ਨਾਰਮਲੀ ਕੋਈ ਵੀ ਸੱਦਦਾ ਸੀ, ਚਲੇ ਜਾਂਦੇ ਸੀ। ਜ਼ਰੂਰੀ ਨਹੀਂ ਕਦੇ ਬੋਲਣ ਲਈ। ਉਹ ਇੱਕ ਖਾਸੀਅਤ ਇਹ ਸੀ ਕਿ ਕਈ ਵਾਰ ਸੁਣਨ ਲਈ ਵੀ ਬੁਲਾ ਤਾਂ ਬੰਦਾ 2 ਮਿੰਟ ਧੱਕੇ ਨਾਲ ਦਿੰਦਾ ਹੀ ਸੀ, ਪਾਤਰ ਸਾਹਿਬ ਬੈਠੇ ਨੇ, ਤੁਸੀਂ ਵੀ ਬੋਲੋ, ਕੁਛ ਨਾ ਕੁਛ ਤਾਂ ਕਹੋ। ਔਰ ਬੜਾ ਹੀ ਬਰੀਫ ਬੋਲਦੇ ਸੀ, ਕੋਈ ਲੰਮਾ ਭਾਸ਼ਣ ਮੈਂ ਨਹੀਂ ਦੇਖਿਆ ਕਿ ਉਹਨਾਂ ਨੇ ਬਹੁਤ ਲੰਮਾ ਕਿਤੇ ਭਾਸ਼ਣ ਕੀਤਾ ਹੋਵੇ, ਕਿਉਂਕਿ ਸਾਹਿਤਕਾਰ ਸੀ, ਪੋਇਟਰੀ ਚੋਂ ਕੁਝ ਗੱਲਾਂ ਕਹਿ ਕੇ ਕੁਝ ਗੱਲਾਂ ਇਹ, ਹਾਲਾਂਕਿ ਉਹਨਾਂ ਨੇ ਵਾਰਤਕ ਵੀ ਲਿਖੀ ਹੈ, ਵਾਰਤਕ ਵੀ ਚੰਗੀ ਪੱਧਰ ਦੇ ਉੱਤੇ। ਜੇਕਰ ਕਿਸਾਨ ਅੰਦੋਲਨ ਦਾ ਮੈਂ ਜ਼ਿਕਰ ਕਰਾਂ ਤੇ ਕਿਸਾਨ ਅੰਦੋਲਨ 'ਚ ਪੰਜਾਬੀ ਟ੍ਰਿਬਿਊਨ 'ਚ ਉਹਨਾਂ ਨੇ ਲਗਾਤਾਰ ਕਈ ਆਰਟੀਕਲ ਜਿਹੜਾ ਪਿਛੋਕੜ ਨੂੰ ਜੋੜ ਕੇ, ਸਿੱਖ ਮੂਵਮੈਂਟ ਨੂੰ ਨਾਲ ਜੋੜ ਕੇ, ਪੰਜਾਬ ਦੀਆਂ ਪੁਰਾਣੀਆਂ ਲਹਿਰਾਂ ਨਾਲ ਜੋੜ ਕੇ ਕਾਫੀ ਆਰਟੀਕਲ ਲਿਖੇ ਸੀ। ਔਰ ਕਾਫੀ ਸਮੇਂ ਬਾਅਦ ਐਂ ਲੱਗਿਆ ਸੀ ਕਿ ਉਹਨਾਂ ਨੇ ਵਾਰਤਕ ਜਿਹੜੀ ਲਿਖੀ ਹੈ ਤੇ ਉਹ ਵੀ ਸੱਤਾ ਨੂੰ ਚੈਲੰਜ ਕਰਦੇ ਲਿਖੀ ਉਹਨਾਂ ਦਿਨਾਂ ਦੇ ਵਿੱਚ ਤਾਂ ਜਿਹੜੀ ਦਿਖਾਈ ਦਿੰਦੀ ਸੀ। ਔਰ ਜਿਹੜੀਆਂ ਉਹਨਾਂ ਦੀਆਂ ਕਵਿਤਾਵਾਂ ਵੱਖ-ਵੱਖ ਟਾਈਪ ਦੀਆਂ ਬਹੁਤ, ਜਿਵੇਂ ਤੁਸੀਂ ਗੱਲ ਕੀਤੀ ਹੈ ਕੁਝ ਦੀ, ਇਸੇ ਢੰਗ ਦੇ ਨਾਲ ਹੋਰ ਉਤਸ਼ਾਹਵਰਧਕ ਕਵਿਤਾਵਾਂ ਵੀ ਉਹਨਾਂ ਨੇ ਹੋਰ ਵੀ ਲਿਖੀਆਂ। ਉਹ ਜਿਵੇਂ ਉਹ ਕਹਿੰਦੇ ਸੀਗੇ ਕਿ ਜੇ ਆਈ ਪੱਤਝੜ ਤਾਂ ਕੀ ਹੋਇਆ, ਤੂੰ ਅਗਲੀ ਰੁੱਤ 'ਚ ਯਕੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਉਹ ਜਿਹੜੀਆਂ ਇੱਕ ਉਮੀਦ ਜਗਾਉਣੀ ਹੈ ਵੀ ਕਈ ਹਾਲਾਤ ਤੇ ਕਮੈਂਟ ਵੀ ਹੈ ਤੇ ਇਹ ਵੀ ਗੱਲ ਕਰ ਰਹੇ ਨੇ ਵੀ ਕੋਈ ਗੱਲ ਨਹੀਂ, ਉਮੀਦ ਨਹੀਂ ਛੱਡਣੀ ਜਾਂ ਇਸ ਲੈਵਲ ਦੀ ਕੋਈ ਗੱਲ ਨਹੀਂ ਕਰਨੀ। ਔਰ ਬੰਦੇ ਦੀ ਮਨੋਦਸ਼ਾ ਤੇ ਵੀ ਬਹੁਤ ਉਹਨਾਂ ਨੇ ਖਾਸ ਤੌਰ ਤੇ ਜਿਹੜਾ ਆਲੇ ਦੁਆਲੇ ਦਾ ਮਨੁੱਖ ਹੈ ਉਹਦੇ ਤੇ ਬੜੀਆਂ ਸਟੀਕ ਕਵਿਤਾ ਉਹਨਾਂ ਦੀ ਆਤਮ ਉਪਦੇਸ਼ ਜਿਹੜੀ ਕਹਿੰਦੀ ਅਸੀਂ ਵਕਤ ਦੀਆਂ ਜਗਾਲੀਆਂ ਘੜੀਆਂ ਹਾਂ, ਵਕਤ ਦੇ ਕਿਸੇ ਹਿੱਸੇ ਤੇ ਬਸ ਵੈਸੇ ਹੀ ਖੜੀਆਂ ਹਾਂ, ਜਦੋਂ ਕੋਈ ਹਾਦਸਾ ਝੰਜੋੜਦਾ ਹੈ ਤਾਂ ਰਵਾਂ ਹੋ ਜਾਂਦੀਆਂ ਹਾਂ, ਇਕੱਠੀਆਂ ਜਾਂ ਇੱਕ ਇੱਕ ਕਰਕੇ ਫਿਰ ਕਿਸੇ ਹਿੱਸੇ ਤੇ ਖਲੋ ਜਾਂਦੀਆਂ। ਮਤਲਬ ਸਾਡੇ ਸਮਾਜ ਦਾ ਬੜਾ ਦਰਪਣ ਹੈ, ਰਿਐਲਿਟੀ ਹੈ ਕਿ ਕੋਈ ਵੱਡਾ ਹਾਦਸਾ, ਅਸੀਂ ਜੰਗ ਵੀ ਲੜਦੇ ਹਾਂ, ਅੰਦੋਲਨ ਵੀ ਕਰ ਦਿੰਦੇ ਹਾਂ, ਬੜੀਆਂ ਚੀਜ਼ਾਂ ਹੋ ਜਾਂਦੀਆਂ ਨੇ, ਫਿਰ ਕਹਿ ਦਿੰਦੇ ਹਾਂ ਵੀ ਚਲੋ ਇਹੋ ਜਿਹਾ ਹੀ ਕੰਮ ਹੈ, ਠੀਕ ਹੈ ਜੀ, ਕੋਈ ਗੱਲ ਨਹੀਂ, ਅੱਗੇ ਫਿਰ ਜ਼ਿੰਦਗੀ ਰਵਾਂ ਹੋ ਜਾਂਦੀ ਹੈ। ਬਹੁਤ ਸਾਰੀਆਂ ਉਹਨਾਂ ਦੀਆਂ ਯਾਦ ਕਰਨ ਯੋਗ ਲਗਾਤਾਰ ਲੋਕਾਂ ਦੀ ਜ਼ੁਬਾਨ ਤੇ ਨੇ ਜਿਹੜੀਆਂ, ਜਿਨ੍ਹਾਂ ਨੂੰ ਮਤਲਬ ਲੋੜ ਨਹੀਂ ਪੈਂਦੀ ਉਹ ਉਸ ਪੱਧਰ ਦੇ ਉੱਤੇ ਯਾਦ ਕਰਨ ਦੀ ਵੀ। ਔਰ ਜਿਵੇਂ ਬਹੁਤ ਸਾਰੀ ਗਾਈ ਗਈ ਲੋਕਾਂ ਦੀ ਸਟੇਜਾਂ ਤੇ, ਕਾਲਜਾਂ, ਉਹਨਾਂ ਸਾਰੇ ਮਾਮਲਿਆਂ 'ਚ, ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ, ਗੀਤ ਦੀ ਮੌਤ ਇਸ ਰਾਤ ਜੇ ਹੋ ਗਈ, ਮੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੇ। ਬਹੁਤ ਜ਼ਿਆਦਾ ਪ੍ਰਚਲਿਤ ਤੇ ਗਾਈਆਂ ਗਈਆਂ ਉਹ ਚੀਜ਼ਾਂ ਨੇ। ਪਰ ਪਿਛਲੇ ਦਿਨਾਂ 'ਚ ਉਹ ਲਗਾਤਾਰ ਪੰਜਾਬ ਦੇ ਲਈ ਇੱਕ ਦਰਦ ਲੈ ਕੇ ਚੱਲੇ ਸੀ ਕਿ ਪੰਜਾਬ ਦੀ ਪੋਲਿਟਿਕਸ ਨੂੰ, ਪੰਜਾਬ ਦੇ ਕਿਰਦਾਰ ਨੂੰ, ਪੰਜਾਬ ਨੂੰ ਕੀ ਹੋਇਆ। ਔਰ ਕਈ ਮੀਟਿੰਗਾਂ ਹੋਈਆਂ ਸੀ, ਜਲੰਧਰ ਵੀ ਸੈਮੀਨਾਰ 'ਚ ਇਕੱਠੇ ਹੋਏ। ਫਿਰ ਉਦੋਂ ਬਾਅਦ ਇੱਕ ਸਾਬਕਾ ਜਥੇਦਾਰ ਪ੍ਰੋਫੈਸਰ ਅਮਰਜੀਤ ਸਿੰਘ ਉਹਨਾਂ ਨੇ ਮੀਟਿੰਗਾਂ ਦੋ ਤਿੰਨ ਅਨੰਦਪੁਰ ਸਾਹਿਬ ਬੁਲਾਈਆਂ ਸੀਗੀਆਂ। ਉਹਦੇ 'ਚ ਪਾਤਰ ਸਾਹਿਬ ਆਏ ਔਰ ਆਪਣੀ ਪੂਰੀ ਬੇਬਾਕੀ ਨਾਲ ਗੱਲ ਕਿ ਕੋਈ ਇਹੋ ਜਿਹਾ ਫੋਰਮ ਬਣਨਾ ਚਾਹੀਦਾ ਜਿਹੜਾ ਇੰਟੈਲੈਕਚੁਅਲ ਫੋਰਮ, ਜਿਹੜਾ ਲਗਾਤਾਰ ਗੱਲ ਕਰੇ ਉਹਨਾਂ ਇਸ਼ੂਜ਼ ਤੇ ਵੀ, ਪੋਲੀਟੀਕਲ ਇਸ਼ੂਜ਼ ਤੇ ਵੀ, ਸਮਾਜਿਕ ਇਸ਼ੂਜ਼ ਤੇ, ਕਲਚਰ ਤੇ, ਔਰ ਖੜ ਕੇ ਘੱਟੋ ਘੱਟ ਜਿਹੜੀਆਂ ਪਾਲਿਸੀਜ਼ ਪੰਜਾਬ ਦੇ ਅਗੇਂਸਟ ਜਾਂਦੀਆਂ ਨੇ, ਵਿਆਪਕ ਪੰਜਾਬ ਦਾ ਉਹਨਾਂ ਦਾ ਇੱਕ ਦਾਇਰਾ ਸੀ। ਤੇ ਇਹਦੇ 'ਚ ਉਹ ਐ ਵੀ ਨਹੀਂ ਸੀ ਕਹਿੰਦੇ ਮੇਰਾ ਨਾਂ ਨਾ ਲਿਖੋ ਜਾਂ ਮੈਨੂੰ ਕੋਈ ਨਹੀਂ, ਸਾਰੀਆਂ ਚੀਜ਼ਾਂ ਉਹਨਾਂ ਨੇ ਇਨਵੋਲਵ ਹੋ ਕੇ ਕਹੀਆਂ ਕਿ ਮੈਂ ਇਹਦੇ 'ਚ ਨਾਲ ਰਹੂੰਗਾ ਜਿੱਥੇ ਵੀ ਤੁਸੀਂ ਗੱਲ ਕਰੋਗੇ। ਬਾਰ-ਬਾਰ ਇਹ ਗੱਲ ਤੇ ਪਿਛਲੇ ਦਿਨਾਂ 'ਚ ਉਹਨਾਂ ਦੇ ਦਿਮਾਗ ਦੇ ਵਿੱਚ ਆਉਂਦਾ ਸੀ। ਫਿਰ ਇੱਕ ਚੰਡੀਗੜ੍ਹ 'ਚ ਮੀਟਿੰਗ ਸੱਦੀ ਟੈਕਨੋਲੋਜੀ ਦੇ ਮਾਮਲੇ ਦੇ ਵਿੱਚ, ਜਿਹੜੀ ਉਹਨਾਂ ਦੇ ਵੱਲੋਂ ਹੀ ਉਹ ਹੋਇਆ। AI, artificial intelligence ਦਾ ਦੌਰ ਹੈ ਜਾਂ ਲੇਟੈਸਟ ਟੈਕਨੋਲੋਜੀ ਦਾ ਦੌਰ ਹੈ, ਇਹ 'ਚ ਪੰਜਾਬੀ ਕਿੱਥੇ ਹੈ, ਪੰਜਾਬੀ ਕਿਉਂ ਪਛੜ ਚੁੱਕੀ ਹੈ, ਕਿਉਂ ਬਾਕੀ ਦੀਆਂ ਭਾਸ਼ਾਵਾਂ ਨੂੰ ਰਿਕੋਗਨਾਈਜ਼ ਕਰ ਲਿਆ ਗਿਆ ਹੈ, ਅਸੀਂ ਪਿੱਛੇ ਰਹਿ ਗਏ, ਇਹਦੇ 'ਚ ਕੀ ਕੀਤਾ ਜਾਣਾ ਚਾਹੀਦਾ ਹੈ, ਸਰਕਾਰ ਤੋਂ ਕੀ ਕਰਾ ਸਕਦੇ ਆ, ਇੰਟੈਲੈਕਚੁਅਲ ਕੀ ਕਰੇ, ਪੱਤਰਕਾਰ ਕੀ ਕਰੇ, ਵੱਖ-ਵੱਖ ਮਤਲਬ ਜਿਹੜੇ ਇਹੋ ਜਿਹੇ ਮੁੱਦੇ ਨੇ, ਜਿਹੜੇ ਮੁੱਦੇ ਬਹੁਤ ਸਾਰੇ ਲੋਕ ਨਹੀਂ ਅਜੇ ਵੀ ਉਹਦੇ ਨਾਲ ਦੋ ਚਾਰ ਨਹੀਂ ਹੋ ਰਹੇ, ਉਹ ਇਹਦੀ ਅਗਵਾਈ ਕਰਦੇ ਨਜ਼ਰ ਆਉਂਦੇ ਸੀ ਕਿਤੇ ਨਾ ਕਿਤੇ, ਬਿਨਾਂ ਕਿਸੇ ਇਸ ਉਚੇਚ ਤੋਂ ਕਿ ਜੀ ਮੇਰਾ ਨਾਂ ਜ਼ਰੂਰ ਐਂ ਲੱਗੇ ਕਿ ਪਾਤਰ ਹੋਣੀਂ ਕਰ ਰਹੇ ਨੇ ਇਹ ਜਾਂ ਬਾਕੀ ਕੋਈ ਕਰ ਰਿਹਾ।
ਜਿਹੜੀ ਵੀ ਪੋਜ਼ਿਟਿਵ ਕੰਮ ਕਿਤੇ ਆਇਆ ਤੇ ਉਹਨਾਂ ਨੇ ਉਹਨੂੰ ਮੇਰੇ ਖਿਆਲ ਨਾਲ ਹੁੰਗਾਰਾ ਹੀ ਭਰਿਆ। ਔਰ ਮੈਨੂੰ ਤਾਂ ਇੱਕ ਗੱਲ ਚੰਗੀ ਲੱਗਦੀ, ਕਈ ਵਾਰ ਕਹਿੰਦੇ ਸੀ ਜਿਹੜੇ ਆਪਣੇ ਵੱਲ ਨੂੰ, ਕਿਉਂਕਿ ਉਹ ਵੱਡੇ ਬੰਦੇ ਸੀ ਬੜੇ, ਕਿ ਤੁਹਾਨੂੰ ਮੈਂ ਲਗਾਤਾਰ ਸੁਣਦਾ ਤੁਹਾਡੀ ਡਿਬੇਟ ਨੂੰ, ਚੰਗੀ ਆਹ ਗੱਲ ਹੈ, ਐਵੇਂ ਹੈ। ਉਹਨਾਂ ਪਾਤਰ ਵਰਗਾ ਬੰਦਾ ਕਹੇ ਤਾਂ ਕਹਿੰਦੇ, ਚਾਹੇ ਹੋਰ ਵੀ ਬੰਦੇ ਹੋਣਗੇ, ਤਾਂ ਆਪਦੇ ਆਪ ਨੂੰ ਵੀ ਇੱਕ ਜਿਵੇਂ ਥਾਪੜਾ ਜਿਹਾ ਹੁੰਦਾ ਨਾ ਮਿਲਦਾ ਕਿ ਕੋਈ ਹੋਰ ਬੰਦਾ ਜਿਹੜਾ ਆਪਣੇ ਇੱਕ ਵੱਡੇ ਮੁਕਾਮ ਤੇ ਹੈ ਔਰ ਉਹਨੂੰ ਲੋਕ ਪੜ੍ਹਦੇ ਨੇ, ਸੁਣਦੇ ਨੇ, ਉਹਦੀਆਂ ਗੱਲਾਂ ਕਰਦੇ ਨੇ, ਤਾਂ ਇਹ ਹੋਰ ਵੀ ਇੰਪੋਰਟੈਂਟ ਲੱਗਦੀ ਹੈ ਗੱਲ। ਤੁਹਾਨੂੰ ਵੀ ਉਤਸ਼ਾਹ ਮਿਲਦਾ ਉਹੋ ਜਿਹੀਆਂ ਗੱਲਾਂ ਦੇ ਨਾਲ।
ਹਾਂ, ਮੈਨੂੰ ਯਾਦ ਹੈ ਤੇ ਮਤਲਬ ਅਕਸਰ ਮੈਂ ਕੋਟ ਕਰਦਾ ਹੁੰਦਾ ਸੀ ਨਾ, ਤੇ ਉਹਨਾਂ ਦਾ ਫੋਨ ਆ ਜਾਣਾ। ਮੈਨੂੰ ਯਾਦ ਹੈ, ਮੈਂ ਉਹ ਦੁਬਾਰਾ ਗੱਲ ਨਹੀਂ ਕਰ ਪਾਊਂਗਾ। ਮੈਂ ਸਿਆਸਤ ਨੂੰ ਬੁੱਢੀ ਜਾਦੂਗਰਨੀ ਨਾਲ ਜਦੋਂ ਤਸ਼ਬੀਹ ਦਿੱਤੀ ਉਹਨਾਂ ਦੀ ਪੁਰਾਣੀ ਕਵਿਤਾ ਨੂੰ ਕਿ ਬੁੱਢੀ ਜਾਦੂਗਰਨੀ ਆਖਦੀ ਆ, ਤੇਰਾ ਵੀ ਨਾਮ ਰੱਖਾਂਗੇ, ਤੇਰੀ ਛਾਤੀ ਤੇ ਵੀ ਖੰਜਰ ਜਾਂ ਤਗਮਾ ਧਰ ਦਿਆਂਗੇ, ਜੀਣ ਜੋਗਾ ਤਾਂ ਹੋ ਤੇਰੀ ਵੀ ਹੱਤਿਆ ਕਰ ਦਿਆਂਗੇ। ਮਤਲਬ ਤੁਸੀਂ ਸੋਚ ਨਹੀਂ ਸਕਦੇ ਨਾ ਕਿ ਕਈ ਵਾਰੀ ਕੁਛ ਇੰਝ ਹੁੰਦਾ ਹੈ। ਮਤਲਬ ਹਮੀਰ ਸਿੰਘ ਜੀ ਜਦੋਂ ਉਹ ਕਹਿੰਦੇ ਸੀ ਕਿ ਮੇਰੀ ਘਰਵਾਲੀ ਮੈਨੂੰ ਕਹਿ ਰਹੀ ਕਿ ਆ ਸੁਣਿਆ ਤੁਸੀਂ ਅੱਜ, ਮਤਲਬ ਰਿਸ਼ਤਿਆਂ ਦਾ ਇੱਕ ਬੜਾ ਵਸੀਹ ਦਾਇਰਾ ਹੁੰਦਾ ਹੈ, ਤੁਹਾਨੂੰ ਅੰਦਾਜ਼ਾ ਨਹੀਂ ਹੁੰਦਾ ਵੀ ਆਪਾਂ ਕਿਸ ਦੌਰ 'ਚ ਜੀ ਰਹੇ ਹਾਂ ਤੇ ਸਾਡੀ ਕਿੱਥੇ ਕਿੱਥੇ ਜਾ ਕੇ ਗੱਲ ਚੱਲਦੀ ਹੈ। ਇਸੇ ਕਰਕੇ ਕਹਿੰਦੇ ਹਰ ਲਫ਼ਜ਼ ਬੋਲਣ ਤੋਂ ਪਹਿਲਾਂ ਸੋਚਣਾ ਚਾਹੀਦਾ ਹੈ। ਇਸ ਤੋਂ ਪਹਿਲਾਂ ਉਹਨਾਂ ਨੂੰ 2 ਹਾਰਟ ਅਟੈਕ ਆਏ ਹੋਏ ਸੀਗੇ। ਉਹਨਾਂ ਦਾ ਜੀਵਨ ਅੱਜ ਕੱਲ੍ਹ ਬੜਾ ਸੰਜਮੀ ਸੀਗਾ ਖਾਣ ਪੀਣ ਨੂੰ ਲੈ ਕੇ। ਮੇਰੀ ਗਰੇਵਾਲ ਸਾਹਿਬ ਨਾਲ ਗੱਲ ਹੋ ਰਹੀ ਸੀ, ਅਮਰਜੀਤ ਗਰੇਵਾਲ ਹੋਣਾ ਨਾਲ। ਉਹਨਾਂ ਦੇ ਚਚੇਰੇ ਭਰਾ ਦੀਦਾਰ ਸਿੰਘ ਪਰਦੇਸੀ, ਸਲਮਾ ਵਾਲੇ ਗੀਤ ਦੂਰਦਰਸ਼ਨ ਤੋਂ ਬੜੇ, ਅੰਬੀ ਦਾ ਬੂਟਾ, ਤੇ ਉਹ ਲੋਕ ਇੱਕ ਲਗਾਤਾਰ ਮਾਹੌਲ ਜਿਹੜਾ ਉਹ ਪੋਇਟਿਕ ਵੀ ਸੀਗਾ, ਸੰਗੀਤ ਵਾਲਾ ਵੀ ਸੀ। ਪਾਤਰ ਸਾਹਿਬ ਆਪ ਵੀ ਅਕਸਰ ਤਰੰਨਮ ਚ ਗਾਉਂਦੇ ਸੀ, ਰਿਦਮ ਚ ਗਾਉਂਦੇ ਸੀਗੇ। ਉਹਨਾਂ ਦਾ ਪੁੱਤਰ ਮਨਰਾਜ, ਮਤਲਬ ਇੱਕ ਜੀਵਨ ਭਰਿਆ ਹੋਇਆ ਜੀਵਨ ਸੀ ਤੇ ਉਹਦੇ ਵਿੱਚ ਬੰਦਾ ਰਾਤ ਨੂੰ ਇੰਨੀ ਸਹਿਜ ਨਾਲ ਸੌਂਦਾ ਹੈ ਤੇ ਸਵੇਰੇ ਫਿਰ ਉਹ ਨਹੀਂ ਉੱਠਦਾ। ਇੱਕ ਸਾਰੇ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਵੀ ਹੈ, ਜਿਹੜੇ ਪੋਇਟਰੀ ਨੂੰ ਪਸੰਦ ਨਹੀਂ ਵੀ ਕਰਦੇ, ਘੱਟੋ ਘੱਟ ਉਹ ਪਾਤਰ ਰਾਹੀਂ ਚੀਜ਼ਾਂ ਨੂੰ ਮਹਿਫਲਾਂ ਵਿੱਚ ਜਿਉਂਦੇ ਜ਼ਰੂਰ ਸੀ। ਉਹਨਾਂ ਨੂੰ ਹਰ ਥਾਂ ਵੱਖ-ਵੱਖ ਥਾਵਾਂ ਦੇ ਉੱਤੇ ਲਗਾਤਾਰ ਚੇਤੇ ਕੀਤਾ ਜਾਂਦਾ ਸੀ। ਕੋਈ ਉਹਨਾਂ ਦੀ ਕਿਸੇ ਸਤਰ ਨੂੰ ਫੜ ਕੇ ਆਪਣੇ ਨਾਲ ਜੋੜਦਾ ਸੀ। ਜੀਵਨ ਦੇ ਵਿੱਚ ਕਈ ਤਰ੍ਹਾਂ ਉਹ ਲੋਕ, ਜਿੱਦਾਂ ਤੁਸੀਂ ਕਿਹਾ ਨਾ ਕਿ ਉਹ ਜੇ ਆਈ ਪੱਤ ਝੜ ਤਾਂ ਫੇਰ ਕੀ ਹੈ, ਮੇਰੇ ਖਿਆਲ ਹਜ਼ਾਰਾਂ ਲੋਕਾਂ ਨੇ ਇਹਨਾਂ ਚੀਜ਼ਾਂ ਨੂੰ ਆਪਣੀ ਜ਼ਿੰਦਗੀ ਤੇ ਢੁਕਾਇਆ। ਸਾਡੇ ਮੁੱਖ ਮੰਤਰੀ ਅਕਸਰ ਇਹ ਗੱਲ ਨੂੰ ਕਰਦੇ ਆ। ਸੋ ਕਈ ਵਾਰੀ ਤੁਹਾਨੂੰ ਦੂਜੇ ਦੇ ਲਫ਼ਜ਼ਾਂ ਨਾਲ ਆਸਰਾ ਮਿਲਦਾ, ਤੁਸੀਂ ਦੂਜੇ ਦੇ ਲਫ਼ਜ਼ਾਂ ਨਾਲ ਆਪਣੀ ਗੱਲ ਕਹਿ ਪਾਉਂਦੇ ਹੋ ਜਿਹੜੀ ਗੱਲ ਤੁਸੀਂ ਨਹੀਂ ਕਹਿ ਪਾਉਂਦੇ। ਪਾਤਰ ਦੀ ਸ਼ਾਇਰੀ ਦੇ ਵਿੱਚ ਐਸਾ ਬਹੁਤ ਕੁਝ ਆ ਜਿਹੜਾ ਦੂਜੇ ਬੰਦੇ ਨੂੰ ਲੱਗਦਾ ਹੈ ਕਿ ਇਹ ਉਹਦੇ ਲਈ ਲਿਖਿਆ ਹੋਇਆ। ਸੋ ਅੱਜ ਅਸੀਂ ਉਹਨਾਂ ਨੂੰ ਯਾਦ ਕਰ ਰਹੇ ਹਾਂ ਕਿ ਇਹ ਭਾਵੁਕਤਾ ਵਾਲੇ ਪਲ ਆ। ਅਸੀਂ ਚਾਹੁੰਦੇ ਸੀ ਕਿ ਇਹਦੇ ਉੱਤੇ ਅਸੀਂ ਕੁਝ ਉਹਨਾਂ ਦੇ ਬਹੁਤ ਕਰੀਬੀਆਂ ਨੂੰ ਨਾਲ ਲੈਂਦੇ, ਪਰ ਮੈਨੂੰ ਪਤਾ ਸੀ ਕਿ ਅੱਜ ਕਿਸੇ ਤੋਂ ਬੋਲਿਆ ਨਹੀਂ ਜਾਣਾ, ਗੱਲਾਂ ਅੱਧ 'ਚ ਰਹਿ ਜਾਣੀਆਂ। ਇਹਦੇ ਉੱਤੇ ਅਸੀਂ ਪ੍ਰੋਗਰਾਮ ਕਰਾਂਗੇ ਔਰ ਜਿਹੜੇ ਲੋਕ ਉਹਨਾਂ ਨਾਲ ਯਾਦਾਂ ਸਮੋਈ ਬੈਠੇ ਆ ਉਹਦੇ ਉੱਤੇ ਜ਼ਿਕਰ ਕਰਾਂਗੇ। ਮੈਂ ਹਮੀਰ ਸਿੰਘ ਜੀ, ਕੋਈ ਆਖਰੀ ਇਹਦੇ ਤੇ ਲਫ਼ਜ਼ ਤੁਸੀਂ ਕਹਿਣਾ ਚਾਹੋ ਤਾਂ welcome.
ਨਹੀਂ, ਬਿਲਕੁਲ ਇਹੀ ਉਹ ਕਹਿੰਦੇ ਸੀਗੇ, ਜ਼ਿੰਦਗੀ ਤਾਂ ਜਿਹੜੀ ਲਫ਼ਜ਼ ਨੇ ਔਰ ਸ਼ਬਦ ਹੈ ਜ਼ਿੰਦਗੀ ਅਸਲ 'ਚ, ਸ਼ਬਦ ਅੱਗੇ ਟਰੈਵਲ ਕਰਦੇ ਨੇ। ਸ਼ਬਦ ਤੇ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਨਾਲ ਮੇਲ ਕੇ ਵੀ ਬਹੁਤ ਮਹੱਤਵਪੂਰਨ ਜਿਹੜੀਆਂ ਕਵਿਤਾਵਾਂ ਵੀ ਔਰ ਨਜ਼ਮਾਂ ਉਸ ਲੈਵਲ ਦੇ ਉੱਤੇ ਲਿਖੀਆਂ ਨੇ ਜਿਹੜੀਆਂ, ਔਰ ਸਰੀਰਕ ਵਜੂਦ ਨੂੰ ਉਹਨਾਂ ਨੇ ਉਹ ਇੰਪੋਰਟੈਂਸ ਨਹੀਂ ਦਿੱਤੀ ਉਸ ਲੈਵਲ ਤੇ। ਪਰ ਬਹੁਤ ਸਾਰੇ ਸਾਡੇ ਕੋਲ ਸਾਹਿਤਕਾਰ ਗਏ ਨੇ ਔਰ ਕਈ ਇਦੋਂ ਲੋਕ ਕਹਿੰਦੇ ਨੇ ਚਲੋ ਲੰਮੀਆਂ ਉਮਰਾਂ ਵੀ ਇਦੋਂ ਵੀ, ਜਸਵੰਤ ਸਿੰਘ ਕਮਲ ਹੋਣੀ ਵਾਰਤਕ ਦੇ ਫੀਲਡ ਦੇ ਵਿੱਚੋਂ 100 ਸਾਲ ਦੇ ਨੇੜੇ ਢੁੱਕ ਗਏ ਸੀ। ਸੰਤ ਸਿੰਘ ਸੇਖੋਂ ਹੋਣੀ ਵੀ ਲਗਭਗ ਓਡੀ ਉਮਰ ਦੇ ਨੇੜੇ ਤੇੜੇ ਚਲੇ ਗਏ ਸੀਗੇ ਕਾਫੀ ਜ਼ਿਆਦਾ। ਤਾਂ ਪਾਤਰ ਸਾਹਿਬ ਤੋਂ ਲੋਕ ਉਮੀਦ ਕਰਦੇ ਨੇ ਭਾਵੇਂ 79 ਸਾਲ ਦੇ 10-20 ਸਾਲ ਹੋਰ ਵੀ ਇਹ ਸੇਵਾ ਪੰਜਾਬ ਦੀ ਕਰ ਸਕਦੇ ਸੀ, ਕਿਉਂਕਿ ਜਦੋਂ ਵੀ ਕੋਈ ਕਮੈਂਟ ਜਿਹੋ ਜਿਹੀਆਂ ਚੀਜ਼ਾਂ ਆਉਂਦੀਆਂ ਨੇ ਪੰਜਾਬੀ ਦੀ ਵਰਣਮਾਲਾ ਨੂੰ ਲੈ ਕੇ, ਪੰਜਾਬੀ ਜ਼ੁਬਾਨ ਨੂੰ ਲੈ ਕੇ, ਵੱਖ-ਵੱਖ ਚੀਜ਼ਾਂ ਤੇ ਉਹਨਾਂ ਦੀ ਜੋ ਪਕੜ ਸੀਗੀ ਚੀਜ਼ਾਂ ਨੂੰ ਔਰ ਪੇਸ਼ਕਾਰੀ ਦਾ ਜੋ ਤਰੀਕਾ ਸੀ, ਜਿਸ ਲੈਵਲ ਦੀ ਮੈਚੁਰਿਟੀ ਸੀ, ਉਹ ਸ਼ਾਇਦ ਬਿਰਲਿਆਂ ਦੇ ਕੋਲ ਹੁੰਦੀ ਹੈ। ਤੇ ਨਹੀਂ ਤਾਂ ਆਪਣੇ ਕੋਲ ਹੁਣ ਬੜੇ ਲੰਮੇ ਸਮੇਂ ਤੋਂ ਜਦੋਂ ਆਪਾਂ ਗਿਣਦੇ ਆ ਨਾ ਕਿ ਕਿਹੜਾ ਕਵੀ ਸਭ ਤੋਂ ਸਰਮੌਰ ਕਵੀ ਅੱਜ ਦੇ ਜਿੰਦਾ ਚੋਂ ਕੌਣ ਹੈ, ਤਾਂ ਉੱਥੇ ਕੀ ਸੂਈ ਖੜ ਜਾਂਦੀ ਹੈ ਜਾ ਕੇ, ਉੱਥੋਂ ਨੇੜੇ ਤੇੜੇ ਜਾ ਕੇ ਇੱਕਾ ਦੁੱਕਾ ਦੇ ਵਿੱਚ। ਮਤਲਬ ਜਿੰਨਾ ਕੱਦ ਇਹਨਾਂ ਦੇ ਹੋ ਗਏ ਸੀ ਉਸ ਸਮੇਂ ਦੇ ਵਿੱਚ, ਕਈ ਮੂਵਮੈਂਟਾਂ ਦੇ ਦੌਰ ਚੋਂ ਗੁਜ਼ਰੇ, ਕਈ ਵੱਖ-ਵੱਖ ਥਾਵਾਂ ਤੇ ਗੁਜ਼ਰੇ, ਤਾਂ ਉਹ ਵੱਡੇ ਸਾਹਿਤਕਾਰ, ਵੱਡੇ ਕਵੀ, ਵੱਡੇ ਲੋਕ ਲੇਖਕ, ਉਹਨਾਂ ਦੀ ਤਲਾਸ਼ ਅਜੇ ਜਿਵੇਂ ਪੋਲੀਟੀਕਲ ਲੋਕਾਂ ਦੀ ਤਲਾਸ਼ ਹੈ ਪੰਜਾਬ ਦੇ ਲੋਕਾਂ ਨੂੰ ਚੱਜ ਦੇ ਕਿਰਦਾਰ ਤੇ ਸਿਆਣੇ ਤੇ ਇੰਟੈਲੈਕਚੁਅਲ ਤਬਕੇ ਚ, ਉਵੇਂ ਇਹ ਤਲਾਸ਼ ਵੀ ਹੈ ਪੰਜਾਬ ਦੀ ਹਜੇ ਕਾਫੀ ਹੱਦ ਤੱਕ ਕਿ ਕੋਈ ਨਵਿਆਂ ਨੂੰ ਕੋਟ ਕਰਨ ਦਾ ਜਿਹੜਾ ਇੱਕ ਮੌਕਾ ਮਿਲੇ ਤੇ ਉਹ ਵੀ ਓਨੇ ਹੀ ਜਲਵੇ ਵਾਲੇ, ਓਨੇ ਹੀ ਗਹਿਰਾਈ ਵਾਲੇ ਤੇ ਉਸੇ ਦੂਰ ਅੰਦੇਸ਼ੀ ਵਾਲੀਆਂ ਕੋਈ ਚੀਜ਼ਾਂ ਸਾਡੇ ਸਾਹਮਣੇ ਰੱਖ ਸਕਣ ਤੇ ਆਉਣ। ਤੇ ਇਸ ਲਈ ਇਹ ਲਗਾਤਾਰਤਾ ਚ ਯਾਦ ਇਹ ਖੱਪੇ ਚ ਹੋਰ ਵੀ ਯਾਦ ਜ਼ਿਆਦਾ ਆਉਂਦੀ ਰਹਿੰਦੀ ਹੈ ਤੇ ਉਹ ਤਾਜ਼ਗੀ ਵਾਲੀ ਵੀ ਰਹਿੰਦੀ ਹੈ ਹਮੇਸ਼ਾ ਹੀ। ਜਦੋਂ ਫਿਰ ਕੰਟੀਨਿਊਟੀ ਚ ਕੋਈ ਚੀਜ਼ਾਂ ਆਉਣਗੀਆਂ ਤਾਂ ਜ਼ਰੂਰ ਉਹਦੇ ਨਾਲ ਫਿਰ ਇੱਕ ਕੜੀ ਜੁੜ ਜਾਂਦੀ ਹੈ ਤੇ ਉਹ ਕੜੀ ਫਿਰ ਹੌਲੀ ਹੌਲੀ ਭੁੱਲਣ ਦਾ ਵੀ ਜਾਂ ਨਾ ਭੁੱਲਣ ਦਾ, ਚਾਹੇ ਯਾਦ ਨੂੰ ਖੁਸ਼ਗਵਾਰ ਵੀ ਬਣਾ ਦਿੰਦੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ, ਇੱਕ ਲੜੀ ਚੱਲ ਰਹੀ ਹੈ।
ਮੈਨੂੰ ਇੱਕ ਉਹਨਾਂ ਸੁਝਾਅ ਦਿੱਤਾ ਸੀ ਤੇ ਉਹ ਮੈਨੂੰ ਕਹਿੰਦੇ ਕਿ ਤੇਰੀ ਭਾਸ਼ਾ ਥੋੜ੍ਹੀ ਸਾਹਿਤਕ ਆ ਤੇ ਥੋੜ੍ਹਾ ਮੁੱਲਵਾਨ ਕੰਮ ਵੀ ਕਰਨਾ ਚਾਹੀਦਾ, ਪੋਲਿਟਿਕਸ ਤਾਂ ਰੋਜ਼ ਆਉਣੀ ਆ ਰੋਜ਼ ਜਾਣੀ ਆ, ਤੇ ਕੁਝ ਵੱਡੇ ਬੰਦੇ ਜਿਵੇਂ ਮੈਂ ਮਨੋਹਰ ਸਿੰਘ ਗਿੱਲ ਤੇ ਬਾਕੀ ਲੋਕਾਂ ਨਾਲ ਗੱਲਬਾਤ ਕਰਦਾ ਰਿਹਾ ਤੇ ਇਹੋ ਜਿਹਾ ਕੁਝ ਕਰੋ। ਤੇ ਮੈਂ ਉਹਨਾਂ ਨੂੰ ਕਿਹਾ ਵੀ ਆਪਾਂ ਤੁਹਾਡੇ ਤੋਂ ਸ਼ੁਰੂ ਕਰਾਂਗੇ। ਅਸੀਂ ਇੱਕ ਆਊਟਡੋਰ ਸਟੂਡੀਓ ਬਣਾ ਰਹੇ ਸੀ ਜਿਹਨੇ 15-20 ਦਿਨ ਦੇ ਵਿੱਚ ਕੰਪਲੀਟ ਹੋਣਾ ਸੀਗਾ ਤੇ ਉਹਨਾਂ ਨੇ ਮੈਨੂੰ ਪ੍ਰੋਮਿਸ ਕੀਤਾ ਸੀ। ਇਹ ਗਿਲਾ ਵੀ ਸੀਗਾ ਕਿ ਸੁਖਜੀਤ ਸਵਾਮੀ, ਉਹ ਵੀ ਸਾਨੂੰ ਬਹੁਤ ਸੁਣਦੇ ਹੁੰਦੇ ਸੀ ਨਾ ਤੇ ਬਹੁਤ ਫੋਨ ਕਾਲ ਉਹ ਕਰਦੇ ਹੁੰਦੇ ਸੀ, ਬਹੁਤ ਚੰਗੇ ਵਾਰਤਕ ਲੇਖਕ ਸੀ। ਉਹਨਾਂ ਨੂੰ ਮਰਨ ਤੋਂ ਪਹਿਲਾਂ ਇੱਕ ਵੱਡਾ ਵਕਾਰੀ ਸਨਮਾਨ ਵੀ ਮਿਲਿਆ।
ਤੇ ਉਹ ਕੁਝ ਚੀਜ਼ਾਂ ਹੁਣ ਮੈਨੂੰ ਲੱਗਦਾ ਕਿ ਸ਼ਿੱਦਤ ਨਾਲ ਇਹ ਜਿਉਣਾ ਪੈਣਾ, ਇਹ ਲੋਕ ਰਿਕਾਰਡ ਕਰਨੇ ਪੈਣੇ। ਵੈਸੇ ਤਾਂ ਬਹੁਤ ਲੋਕ ਕਰ ਰਹੇ ਆ, ਪਰ ਕਈ ਵਾਰੀ ਤੁਸੀਂ ਕਿਸੇ ਨੂੰ ਧੁਰ ਅੰਦਰ ਤੱਕ ਜਾਣਨ ਲਈ ਘੰਟਿਆਂ ਤੱਕ ਉਹਦੇ ਨਾਲ ਗੱਲ ਕਰੋ, ਫਿਰ ਕੋਈ ਇੱਕ ਗੱਲ ਨਿਕਲਦੀ ਹੈ। ਮੈਨੂੰ ਲੱਗਦਾ ਹੈ ਕਿ ਅੱਜ ਜੇ ਮੈਂ ਇਹ ਕਹਾਂ ਕਿ ਸੁਰਜੀਤ ਪਾਤਰ ਮਰਨਾ ਨਹੀਂ ਸੀ ਚਾਹੁੰਦੇ, ਅਜੇ ਉਹ ਜਿਉਣਾ ਚਾਹ ਰਹੇ ਸੀ ਹੁੱਬ ਕੇ। ਕਹਿੰਦੇ ਮੈਂ ਤਾਂ 17 ਜਿਹੜੀ ਹੁਣ ਆ ਮੇਰੀ ਟਰਮ ਹੈ, ਇਹ ਤੋਂ ਬਾਅਦ ਤਾਂ ਮੈਂ ਅਸਲ ਰਿਟਾਇਰ ਹੋ ਰਿਹਾ, ਹੁਣ ਮੈਂ ਪੰਗਾ ਨਹੀਂ ਲੈਣਾ। ਤੇ ਪਹਿਲਾਂ ਵੀ ਮੈਂ ਇਹ ਸੋਚ ਕੇ ਹੀ ਇਹ ਅਹੁਦੇ ਸਵੀਕਾਰੇ ਸੀਗੇ, ਇਹ ਕੋਈ ਲਾਲਸਾ ਨਹੀਂ ਸੀ, ਕਿਉਂਕਿ ਮੈਂ ਅਕਸਰ ਆਲੋਚਨਾ ਵੀ ਕਰਦਾ ਹੁੰਦਾ ਸੀ ਕਿ ਇਹ ਪਾਤਰ ਸਾਹਿਬ ਨੂੰ ਤੁਸੀਂ ਸਰਕਾਰ ਉਂਝ ਕੋਈ 2 ਲੱਖ 3 ਲੱਖ ਮਹੀਨਾ ਦੇਵੇ, ਉਹਨਾਂ ਨੂੰ ਕਹੋ ਕਵਿਤਾ ਲਿਖਣ, ਤੇ ਉਹ ਕਹਿੰਦੇ ਨਹੀਂ ਇੰਜ ਨਹੀਂ ਹੁੰਦਾ ਵੀ ਕਵਿਤਾ ਹਰ ਵੇਲੇ ਨਹੀਂ ਲਿਖੀ ਜਾਂਦੀ। ਤੇ ਇਹ ਤੁਰਨ ਫਿਰਨ ਦਾ, ਦੋਸਤਾਂ ਮਿੱਤਰਾਂ ਨੂੰ ਮਿਲਣ ਦਾ, ਸਮਾਗਮਾਂ 'ਚ ਜਾਣ ਦਾ, ਇਹ ਇੱਕ ਬਹਾਨਾ ਹੁੰਦਾ ਤੇ ਇਹਦੇ ਨਾਲ ਬੰਦਾ ਲੰਬਾ ਜੀਂਦਾ ਹੈ। ਉਹ ਕਹਿੰਦੇ ਰੁੱਝੇ ਰਹਿਣਾ ਚਾਹੀਦਾ। ਹੁਣ ਉਹ ਅਜੇ ਆਪਣੀ ਰਿਟਾਇਰਮੈਂਟ ਪਲਾਨ ਕਰ ਰਹੇ ਸੀ ਇੱਕ ਤਰ੍ਹਾਂ ਨਾਲ ਕਿ ਅਜੇ ਬਹੁਤ ਕੰਮ ਕਰਨ ਵਾਲਾ ਬਾਕੀ ਹੈ। ਮੈਨੂੰ ਲੱਗਦਾ ਇਹ ਉਹ ਵਿਅਕਤੀ ਹੈ ਜਿਹੜਾ ਰਾਤੀ ਅਗਲੇ ਦਿਨ ਦਾ ਸੁਪਨਾ ਲੈ ਕੇ ਸੁੱਤਾ ਹੈ ਪਰ ਉੱਠਿਆ ਨਹੀਂ। ਤੋ ਸਾਰਿਆਂ ਨੂੰ ਆਪਣੀ ਸਿਹਤ ਤੇ ਫੋਕਸ ਕਰਨਾ ਚਾਹੀਦਾ। ਉਹ ਕੁਝ ਵੀ ਐਸਾ ਖਾ ਪੀ ਨਹੀਂ ਸੀ ਰਹੇ, ਤਣਾਅ ਪਤਾ ਨਹੀਂ ਕੋਈ ਸ਼ਾਇਦ ਹੋਵੇ ਜਾਂਦੀ ਵਾਰ ਦਾ, ਪਤਾ ਨਹੀਂ, ਪਰ ਖੈਰ ਅੱਜ ਸਾਰਾ ਦਿਨ ਤੇ ਅਗਲੇ ਕਈ ਹਫ਼ਤਿਆਂ ਤੱਕ ਪਾਤਰ ਸਾਹਿਬ ਦਾ ਜ਼ਿਕਰ ਆਉਂਦਾ ਰਹੂਗਾ।